ਜੀ ਪਿਛੇ ਜੀ ਹਰਦੀਪ ਪਿਛੇ

من کي وڌيڪ ٻڌايو ਬਣਾ ਰਿਹਾ ਹੈ ਵਾਹ ਗੁਰਜੀਤ ਕਾਨ੍ਹਸਾ ਵਾਹਿਗੁਰੂ ਮੈਂ ਭਾਈ ਵਿਰਸਾ ਸਿੰਘ ਖਾਲਸਾ ਪ੍ਰਧਾਨ ਆਲ ਇੰਡੀਆ ਸਿੱਖ ਸਟੂਡੈਂਟ ਫੋਰਮੇਸ਼ਨ ਖਾਲਸਾ ਅੱਜ ਇੱਥੇ ਸ਼ਹੀਦ ਬਾਬਾ ਸ਼ਾਮ ਸਿੰਘ ਆਟਾਰੀ ਤਰਨਤਲ ਦੇ ਮੁਖੀ ਜਥੇਦਾਰ ਬਾਬਾ ਸਤਨਾਮ ਸਿੰਘ ਪ੍ਰਧਾਨ ਸਾਹਿਬ ਦੀ ਦੇਖ ਲੇਖ ਅਤੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਹੇਠ ਸ਼ਾਵਣ ਮਹੀਨੇ ਦੀ ਅਰਬਦਾਂ ਨੂੰ ਮੁੱਖ ਰੱਖਦਿਆਂ ਧਾਰਮਿਕ ਦੀਵਾਨ ਸਜਾਏ ਗਏ ਆ ਤੇ ਸੰਗਤਾਂ ਨੂੰ ਸ਼ਾਵਣ ਮਹੀਨੇ ਦੇ ਮਹੱਤਮ ਅਤੇ ਹੋਰ ਸਿੱਖੀ ਦੇ ਸੁਨਹਿਰੀ ਵਿਰਸੇ ਇਤਿਹਾਸ ਨਾਲ ਜੋੜਿਆ ਗਿਆ ਤੇ ਖੀਰਾਂ ਪੂੜੇ ਤੇ ਹੋਰ ਲੰਗਰ ਜਿਹੜੇ ਆ ਸਜਾਏ ਗਏ ਤੇ ਸੰਗਤਾਂ ਨੂੰ ਸ਼ਿਕਾਇਤਾਂ ਜਾ ਰਿਏ ਨੇ ਤੇ ਸ਼ਕਰੇ ਨੇ ਇਸ ਸਮਾਗਮ ਦੌਰਾਨ ਵੱਡੇ ਵੱਡੇ ਜਥੇਦਾਰ ਧਾਰਮਿਕ ਸਮਾਜਿਕ ਤੇ ਸਿਆਸੀ ਜਥੇਦਾਰ ਇੱਥੇ ਹਾਜ਼ਰੀ ਭਰ ਕੇ ਗਏ ਨੇ ਜਿਨ੍ਹਾਂ ਵਿੱਚ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਇਹ ਜਿਹੜੇ ਦਸ਼ਮੇਸ਼ ਤਰਨਤਲ ਦੇ ਮੁਖੀ ਨੇ ਜਥੇਦਾਰ ਬਾਬਾ ਸੁਖਪਾਲ ਸਿੰਘ ਉਹ ਮਾਲਵਾ ਤਰਨਤਲ ਦੇ ਮੁਖੀ ਨੇ ਜਥੇਦਾਰ ਬਾਬਾ ਬਲਦੇਵ ਸਿੰਘ ਜਿਹੜੇ ਸ਼ਹੀਦ ਬਾਬਾ ਜੀਵਨ ਸੰਗ ਤਰਨਾ ਦਿਲ ਦੇ ਮੁਖੀ ਨੇ ਜੱਥੇਦਾਰ ਬਾਬਾ ਬਲਦੇਵ ਸਿੰਘ ਬੁਸਤਾ ਪਰ ਜੱਥੇਦਾਰ ਬਾਬਾ ਇਹ ਆਪਣੀ ਸਰਦਾਰ ਪ੍ਰਗਟ ਸਿੰਘ ਮਜੀਠਾ ਬਾਈਪਾਸ ਵਾਲੇ ਭਾਈ ਹਰਜਿੰਦਰ ਜੱਥੇਦਾਰ ਹਰਜਿੰਦਰ ਸਿੰਘ ਮੁਖਸਰ ਸਾਹਿਬ ਵਾਲੇ ਬਾਬਾ ਨਰਿੰਦਰ ਸਿੰਘ ਤੇ ਹੋਰ ਅਨੇਕਾਂ ਜਥੇ ਬੰਦੀਆਂ ਦੇ ਜਥੇਦਾਰ ਸਹਿਬਾਨ ਜਿਹੜੇ ਉਹਨਾਂ ਨੇ ਇੱਥੇ ਆਣ ਕੇ ਹਾਜ਼ਰੀ ਲਵਾਈ ਹੈ ਤੇ ਸਾਹਮਣੇ ਮਹੀਨੇ ਦੇ ਇਹ ਜਿਹੜੇ ਧਾਰਮਿਕ ਸੱਜੇ ਰਿਵਾਨ ਸੀ ਉਹਨਾਂ ਨੂੰ ਚਾਰ ਚੰਨ ਲਾਏ ਨੇ ਤੇ ਹੁਣ ਤੁਸੀਂ ਇਸ ਸਬੰਧ ਵਿੱਚ ਜਿਹੜੇ ਜਿਨ੍ਹਾਂ ਦੀ ਕਾਰਜਕਾਰੀ ਵਿੱਚ ਹਰ ਸਾਲ ਇਹ ਜਿਹੜਾ ਸਮਾਗਮ ਕਰਵਾਏ ਜਾਂਦੇ ਆ ਨੇ ਉਸ ਦੇ ਜਿਹੜੇ ਕਰਤਾ ਧਰਤਾ ਨੇ ਪ੍ਰਬੰਧਕ ਨੇ ਜਥੇਦਾਰ ਬਾਬਾ ਸਤਨਾਮ ਸਿੰਘ ਖਾਪੜਖੇੜੀ ਜਿਹੜੇ ਕਿ ਨਿਹੰਗ ਜਥੇਬੰਦੀਆਂ ਦੇ ਪ੍ਰਧਾਨ ਵੀ ਨੇ ਤੇ ਉਹਨਾਂ ਦੀ ਦੇਖੇ ਠਿਠ ਤੇ ਹਰ ਸਾਲ ਸਮਾਗਮ ਕਰਵਾਇਆ ਜਾਂਦਾ ਤੇ ਇਹ ਕੀਤਾ ਜਾ ਰਿਹਾ ਹੈ ਉਹਨਾਂ ਦੇ ਵਿਚਾਰ ਹੁਣ ਤੁਸੀਂ ਪ੍ਰਗਟ ਸੁਣੋ ਜੀ ਜੀ ਕਾ ਖਾਲਸਾ ਵਾਹਿਗੁਰੂ ਕੀ ਬੋਲੇ ਦਾਸ ਜਹਦਾਰ ਬਾਬਾ ਸਤਨਾਮ ਸਿੰਘ ਦੀ ਖਾਪੜ ਖੇੜੀ ਮਿਸਲ শহীদ ਬਾਬਾ ਸ਼ਾਮ ਸਿੰਘ ਠਾਰੀ ਵਾਲੇ ਅੱਜ 16 ਤਰੀਕ ਸੰਗਰਾਦ ਵਾਲਾ ਦਿਹਾੜਾ ਸੌਣ ਦਾ ਮਹੀਨਾ ਜੋ ਕਿ ਇਹ ਪ੍ਰਾਤਨ ਜੋੜ ਮੇਲਾ ਹਰ ਸਾਲ ਪਹਿਲੀ ਸੌਣ ਨੂੰ ਮਨਾਇਆ ਜਾਂਦਾ ਹੈ ਦੇਸ਼ ਦੇ ਦੇ ਵਿੱਚ ਰਹਿਣ ਵਾਲੀਆਂ ਸੰਗਤਾਂ ਵੱਲੋਂ ਅਤੇ ਸਮੂਹ ਪ੍ਰਬੰਧਕ ਕਮੇਟੀ ਦੇ ਮਨੰਜਾ ਸਾਹਿਬਾਨ ਤੇ ਮੈਂਬਰ ਸਾਹਿਬਾਨਾਂ ਵੱਲੋਂ ਔਰ ਪ੍ਰਧਾਨ ਜੀ ਹਰਦੀਪ ਸਿੰਘ ਧਾਮੀ ਵੱਲੋਂ ਤੇ ਸਕੱਤਰ ਸਾਹਿਬਾਂ ਵੱਲੋਂ ਜਿਹੜੀ ਆਏ ਆਪਣੇ ਜਥੇਬੰਦੀਆਂ ਵੱਲੋਂ ਜਿਹੜਾ ਜੋੜ ਮੇਲਾ ਮਨਾਇਆ ਜਾਂਦਾ ਏ ਇਸੇ ਤਰ੍ਹਾਂ ਹਰ ਸਾਲ ਸਾਲਾਨਾ ਜੋੜ ਮੇਲਾ ਡੇਰਾ ਬਾਬਾ ਲੱਖੋ ਜੀ ਪਿੰਡ ਭੈਣੀ ਬਾਸਰਕਿਆਂ ਤੋਂ ਅਸੀਂ ਮੌਜੂਦਾ ਜਿਹੜੇ ਨੇ ਆਪਣੇ ਤਰਨਾ ਦਲ ਬਾਬਾ ਸ਼ਾਮ ਸਿੰਘ ਟਾਰੀ ਤਰਨਾ ਦਲ ਘੋੜਿਆਂ ਵਾਲੇ ਤੇ ਜਿੰਨੇ ਵੀ ਸਮੂਹ ਨੇਕਸਨ ਜਿਹੜੇ ਬੰਦਿਆਂ ਨੇ ਹਾਜ਼ਰੀਆਂ ਭਰੀਆਂ ਨੇ ਇਨਾਂ ਦਾ ਬਹੁਤ-ਬਹੁਤ ਮੈਂ ਧੰਨਵਾਦ ਕਰਦਾ ਵਾਹਿਗੁਰੂ ਤਿੱਕਾ ਖਾਲਸਾ ਵਾਹਿਗੁਰੂ ਕਿੰਨੇ ਪਿਛਲੇ ਸਮੇਂ ਤੋਂ ਜਿਹੜਾ ਇਹ ਸਮਾਰਟਮਾਰ ਧਾਰਮਿਕ ਜਿਹੜਾ ਤੁਹਾਡੇ ਤੋਂ ਕਰਵਾਇਆ ਜਾਂਦਾ ਇਹ ਜਿਹੜਾ ਸਾਡੇ ਕੋਲੇ ਇਸ ਵੇਲੇ ਢੇਰਾ ਬਾਬਾ ਲੱਖੂ ਜੀ ਪਿੰਡ ਭੈਣੀ ਦੇ ਮਿਲਿਆ ਸੀਗਾ ਸਾਡਾ ਦਾ ਜਿਹੜਾ ਪਿੰਡ ਆ ਪਿਛਲਾ ਖਾਪੜ ਖੇੜੀ ਆ ਅਸੀਂ ਦਾਸ ਜਿਹੜਾ ਵਾ ਬੀੜ ਬਾਬਾ ਬੁੱਢਾ ਸਾਹਿਬ ਦਾ ਅਰਦਾਸੀਆ ਚੜਾਵਾ ਸਿੰਘ ਆ ਸੇਵਾ ਕਰਦੇ ਆ ਹੋਇਆ ਬਚਪਨ ਤੋਂ ਮਾਤ ਪਿਤਾ ਨੇ ਦਾਸ ਨੂੰ ਬਾਬਾ ਸੁਖਨਾਮ ਸਿੰਘ ਜੀ ਚੜਾ ਦਿੱਤਾ ਸੀਗਾ ਬਚਪਨ ਤੋਂ ਹੀ ਸੇਵਾ ਕਰਦੇ ਹੋਏ ਗੁਰਦੁਆਰਾ ਸਾਹਿਬਾਂ ਦੀਆਂ ਕਰਦੇ ਕਰਦੇ ਅੱਜ ਦਲ ਪੰਥ ਦੀ ਸੇਵਾ ਮਿਲੀ ਆ ਤੇ ਜਥੇਬੰਦੀਆਂ ਵੱਲੋਂ ਬਹੁਤ ਜ਼ਿਆਦਾ ਸੰਯੋਗ ਮਿਲਿਆ ਤੇ ਦਾਸ ਨੂੰ ਸਾਰੀਆਂ ਜਥੇਬੰਦੀਆਂ ਵੱਲੋਂ ਪ੍ਰਧਾਨ ਵੀ ਚੁਣਿਆ ਗਿਆ ਏ ਆ ਆਲ ਇੰਡੀਆ ਸਿੱਖ ਟੂਰਿਜ਼ਮ ਪ੍ਰਦੇਸ਼ਨ ਦੇ ਪ੍ਰਧਾਨ ਬਾਬਾ ਵਿਰਸਾ ਸਿੰਘ ਜੀ ਸਾਡੇ ਜਿਹੜੇ ਨੇ ਇਹ ਵੀ ਸੰਯੋਗ ਕਰਦੇ ਨੇ ਤੇ ਇਸੇ ਤਰ੍ਹਾਂ ਬਾਬਾ ਬਲਦੇਵ ਸਿੰਘ ਜੀ ਬੱਲੇਵਾਲੇ ਬਾਬਾ ਮੇਜਰ ਸਿੰਘ ਜੀ ਛੋਡੀ ਬਾਬਾ ਪ੍ਰਗਟ ਸਿੰਘ ਜੀ ਬਲਦੇਵ ਸਿੰਘ ਜੀ ਮੋਸਤਰਾਪੁਰ ਵਾਲੇ ਹਰਜਿੰਦਰ ਸਿੰਘ ਜਿਹੜੇ ਨੇ ਮੁਕਸਰ ਵਾਲੇ ਇਸੇ ਤਰ੍ਹਾਂ ਹੋਰ ਵੀ ਨਿਹੰਗ ਜਥੇਬੰਦੀਆਂ ਜਿੰਨੀਆਂ ਬਾਬਾ ਬਲਵੀਰ ਸਿੰਘ ਜੀ 96 ਕਰੋੜੀ ਬਾਬਾ ਜੀ ਅਵਤਾਰ ਸਿੰਘ ਜੀ ਬਾਬਾ ਨਿਹਾਲ ਸਿੰਘ ਜੀ ਹਰੀਆਂ ਬੇਲਾਂ ਔਰ ਬਾਬਾ ਜੋਗਾ ਸਿੰਘ ਜੀ ਜਿਹੜੇ ਐਸੇ ਵੇਲੇ ਨੇ ਇਹਨਾਂ ਤੋਂ ਪਹਿਲਾਂ ਸੱਚਖੰਡ ਵਾਸੀ ਬਾਬਾ ਗੱਜਨ ਸਿੰਘ ਜੀ ਜਿਨ੍ਹਾਂ ਦੀ ਬਦੌਲਤ ਅੱਜ ਆਸ ਨੂੰ ਇਹ ਸੇਵਾ ਦਾ ਸੰਭਾਲ ਬਹੁਤ ਸਹਯੋਗ ਮਿਲਿਆ ਸੀ ਇਸ ਲਈ ਅਸੀਂ ਸੇਵਾ ਕਰਦੇ ਕਰਦੇ ਅੱਜ ਇੱਥੇ ਤੱਕ ਪਹੁੰਚੇ ਹਾਂ ਸ਼ਾਵਨ ਦਾ ਮਹੀਨਾ ਚੜ੍ਹਿਆ ਵਾ ਚੌਨਿਆ ਕੀ ਸਮੂਹ ਸਕਤਾਂ ਨੂੰ ਜਿਹੜਾ ਸਮੂਹ ਜਿਹੜਾ ਵਾ ਅੱਜ ਇਹ ਪੰਥੇ ਇਕੱਠਾ ਹੋਇਆ ਜੀ ਐ ਦੀ ਬਧਾਈ ਜਿੰਮੂ ਹਾਂ ਹਾਂਜੀ ਹਾਂਜੀ ਜਿਹੜੇ ਅਸੀਂ ਜਿੰਨੀ ਵੀ ਸਮੂਹ ਨਿਹੰਗ ਸਿੰਘ ਜਿਥੇ ਬੰਦੀਆਂ ਤੇ ਸੰਯੋਗੀ ਜਿੰਨੇ ਵੀ ਆ ਸਾਡੇ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ ਵੀ ਤੇ ਸਗਤਤਾ ਸਾਹਿਬ ਜਿਹੜੇ ਹਾਜ਼ਰੀ ਲਾ ਕੇ ਗਏ ਉਹਨਾਂ ਦਾ ਸਾਰਿਆਂ ਦਾ ਤਨੋਂ ਧੰਨਵਾਦ ਕਰਦੇ ਆ ਜੀ ਖਾਲਸਾ ਹੋ ਜਾਵੇ ਗੁਰੂ ਕੀ ਬਾਣੀ ਦੇ ਫੌਜਾਂ ਦੇ ਮਾਨੂੰ ਪਾਵੇ ਜੀ ਜੈਕਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਾ ਨਾਮ ਪ੍ਰਦੀਪ ਸਿੰਘ ਖਾਲਸਾ ਮੀਤ ਜਥੇਦਾਰ ਮਿਸਲ ਬਾਬਾ ਸਾੰਮ ਸਿੰਘ ਅਟਾਰੀ ਚਲਦਾ ਫਿਰ ਚੱਕਰਵਰਤੀ ਤਰਨਤਾਲ ਮੌਜੂਦਾ ਜਥੇਦਾਰ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਬਾਬਾ ਸਤਨਾਬ ਸਿੰਘ ਜੀ ਖਾਪੜ ਖੇੜੇ ਜਿਨ੍ਹਾਂ ਦੇ ਬਰਸਾਏ ਅਸੀਂ ਪੰਜਾਬ ਦੇ ਤੇ ਕਈ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਨਿਆ ਸਿੱਖੀ ਦਾ ਪ੍ਰਚਾਰ ਕਰਨਿਆ ਤੇ ਬਹੁਤ ਪਿੰਡਾਂ ਦੇ ਵਿੱਚ ਅਸੀਂ ਮਿਸਲ ਦੇ ਨਾਲ ਸੰਗਤਾਂ ਨੂੰ ਨਾਲ ਸਿੱਖੀ ਦੇ ਨਾਲ ਜੋੜਿਆ ਵੀ ਆ ਸੋ ਸੌਣ ਦੇ ਮਹੀਨੇ ਦੀ ਸੰਗਰਾਂਦ ਤੇ ਬਾਬਾ ਸ਼ਾਮ ਸਿੰਘ ਔਟਾਰੀ ਜੀ ਦੇ ਨਾਮ ਤੇ ਜੋ ਇਹ ਜੋੜ ਮੇਲਾ ਰੱਖਿਆ ਇਹ ਰੱਖਣ ਦਾ ਮਤਲਬ ਹੈ ਕਿ ਜੋ ਪੰਜਾਬ ਦੇ ਵਿੱਚ ਨੌਜਵਾਨਾਂ ਦੇ ਵਿੱਚ ਨਸ਼ੇ ਦੀ ਜੋ ਜਿਆਦਾ ਪਰਹਮਾਰ ਹੈ ਪਤਿਤ ਪੁਣਾ ਵੱਧ ਰਿਹਾ ਉਹਦੇ ਵਿੱਚ ਇੱਥੇ ਦਲਪੰਥ ਦੇ ਬੁਖੀ ਸਿੰਘ ਆਉਂਦੇ ਨੇ ਆਪਣੇ ਵਿਚਾਰ ਰੱਖਦੇ ਨੇ ਤੇ ਹੋਰ ਇੱਥੇ ਸ਼ਬਦ ਵਿਚਾਰਾ ਕਥਾ ਬਚਗੀਆਂ ਹੁੰਦੀਆਂ ਨੇ ਗਿਆ ਉਹਦੇ ਵਿੱਚ ਆਇਆ ਹੁੰਦਾ ਵੀ ਨੌਜਵਾਨਾਂ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਆਪਣੇ ਧਰਮ ਬਣੀ ਆਪਣੇ ਵਿਰਸੇ ਬਣੀ ਬਾਬੇ ਸ਼ਾਮ ਸਿੰਘ ਔਟਾਰੀ ਦੇ ਆਪਣੇ ਸਿੱਖ ਇਤਿਹਾਸ ਬਣੀ ਜਾਣੂ ਹੋਣ ਤੇ ਪਤਾ ਲੱਗੇ ਆਪਣੇ ਖਾਲਸਾ ਰਾਜ ਕੀ ਸੀ ਤੇ ਆਪਣਾ ਸਿੱਖ ਵਿਰਸਾ ਕੀ ਸੀ ਸੋ ਇੱਥੇ ਵੀ ਬਾਬਾ ਜੀ ਨੇ ਤੁਸੀਂ ਦੇਖ ਸਕਦੇ ਹੋ ਸ਼ੌਣੇ ਹਲੇ ਮਤਲਬ ਕਿ ਤਿਆਰ ਹੋ ਰਹੀ ਹੈ ਇੱਥੇ ਬਾਬਾ ਜੀ ਮਤਲਬ ਕਿ ਜੋ ਬਜ਼ੁਰਗ ਨੇ ਉਹਨਾਂ ਦੀ ਵੀ ਸੇਵਾ ਕਰਦੇ ਨੇਗੇ ਉਹਦੇ ਵਿੱਚ ਜਿ세 ਗੁਰੂ ਘਰ ਦੀ ਉਸਾਰੀ ਹੋ ਜਾਂਦੀ ਐ ਤੋਂ ਸੰਗਤਾਂ ਨੂੰ ਬੇਨਤੀ ਐ ਜੋ ਵੀ ਸੰਗਤਾਂ ਸੁਣ ਰਹੀਆਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਂ ਇੱਥੇ ਇੱਥੇ ਛਾਉਣੀ ਬਣਾਉਣੀ ਹੈਗੀ ਉਹਦੇ ਵਿੱਚ ਇਸ ਤਰ੍ਹਾਂ ਨਾਲ ਸਿੱਖੀ ਦਾ ਪ੍ਰਚਾਰ ਇੱਥੇ ਹੋ ਸਕੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸੋਚ ਹੈ ਕਿ ਆਪਣੇ ਮਨ ਦੀ ਕਿ ਇੱਥੇ ਵਿਦਿਆਲਿਆ ਖੋਲ੍ਹਿਆ ਜਾਵੇ ਉਹਦੇ ਵਿੱਚ ਆਇਆ ਕਿ ਜੋ ਨੌਜਵਾਨ ਨੇ ਉਹਨਾਂ ਨੂੰ ਪ੍ਰਚਾਰ ਕੀਤਾ ਜਾ ਸਕੇ ਜੋ ਹੋਰ ਬਜ਼ੁਰਗ ਨੇ ਜਿਹੜੇ ਘਰਾਂ ਤੋਂ ਆਪਣੇ ਮੁੰਡੇ ਕੱਢ ਦਿੰਦੇ ਨੇ ਕੁਛ ਕੁ ਬਜ਼ੁਰਗ ਸਾਡੇ ਕੋਲ ਹੈਗੇ ਨੇ ਜਿਨ੍ਹਾਂ ਦੀ ਬਾਬਾ ਜੀ ਖੁਦ ਆਪ ਸੇਵਾ ਕਰਦੇ ਨੇ ਸੋ ਉਹਨਾਂ ਦੀ ਸਹਾਮ ਸਭਾਲ ਵੀ ਕਰਦੇ ਨੇ ਬਸ ਲੋਡ ਹੈ ਥੋੜੀ ਜੀ ਇੱਕ ਮਾਇਆ ਵਾਲੇ ਪਾਸੋਂ ਥੋੜੀ ਘਾਟ ਆ ਰਹੀ ਹੈਗੀ ਉਹ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਪੂਰਾ ਹੋਣਾ ਕਿਉਂਕਿ ਸੋਣੀ ਤੁਸੀਂ ਦੇਖ ਸਕਦੇ ਹੋ ਕੈਮਰਾ ਕਮਾ ਕੇ ਕਿਉਂਕਿ ਸਾਰਾ ਕੁਛ ਵਿੱਚ ਆਇਗਾ ਕੰਮ ਜਦੋਂ ਬਿਲਡਿੰਗ ਬਣੂਗੀ ਸਾਰਾ ਕੁਛ ਤਿਆਰ ਹੋਊਗਾ ਤਾਂ ਵਿਦਿਆਲਿਆ ਵੀ ਗੁਰੂ ਮਹਾਰਾਜ ਦੀ ਕਿਰਪਾ ਕਰਨਗੇ ਅਸੀਂ ਕਰਨ ਆ ਰਹੇ ਕੁਛ ਨਹੀਂ ਜਾਂ ਕੋਈ ਕਰਨ ਵਾਲਾ ਕੁਛ ਨਹੀਂ ਕਰਨ ਵਾਲੇ ਗੁਰੂ ਕਲਗੀਧਰ ਪਾਸਾ ਜੀ ਨੇ ਸ਼ਹੀਦ ਸਿੰਘ ਨੇ ਸੋ ਸਾਡੀ ਇੱਕ ਸੋਚ ਹੈ ਕਿ ਪੰਜਾਬ ਦੇ ਵਿੱਚ ਜੋ ਨਸ਼ਿਆਂ ਦੀ ਭੰਮਾਰ ਹੈ ਉਹਨੂੰ ਘਟਾਇਆ ਜਾ ਸਕੇ ਜੋ ਸਰਕਾਰਾਂ ਨੇ ਮਤਲਬ ਕਿ ਉਪਰਾਲਾ ਕੀਤਾ ਹੈ ਕਿ ਨਸ਼ੇ ਨੂੰ ਘਟਾਉਣ ਦਾ ਉਹ ਨਾਕਾਮ ਹੋ ਚੁੱਕਿਆ ਆਪਾਂ ਸਾਰਿਆਂ ਨੂੰ ਪਤਾ ਹੀ ਸੋ ਆਪਣੇ ਤੌਰ ਤੇ ਦਲਪੰਨ ਦੇ ਤੌਰ ਤੇ ਢਿੰਗ ਸਿੰਘ ਜੱਥੇਬੰਦੀਆਂ ਦੇ ਤੌਰ ਤੇ ਜੋ ਬਾਬਾ ਜੀ ਨੇ ਸਾਨੂੰ ਪ੍ਰੇਰਣਾ ਦਿੱਤੀ ਆ ਸੋ ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਆ ਸੋ ਇੱਥੇ ਸਲਾਨਾ ਜੋੜ ਜੋੜ ਮੇਰਾ ਲੱਗਿਆ ਇੱਥੇ ਗੁਰੂ ਕਾ ਲੰਗਰ ਟੁੱਟ ਵਰਤ ਰਿਹਾ ਤੇ ਬਾਬਾ ਮੌਜੂਦਾ ਜਿਹੜੇ ਮੁਫੀ ਨੇਗੇ ਦਸ਼ਮੀਸ਼ ਤਰਨਾ ਦਾ ਕੋ ਮੇਜਰ ਸਿੰਘ ਜੀ ਛੋਡੇ ਬਾਬਾ ਬੱਲਾ ਜੀ ਤੇ ਹੋਰ ਮਹਾਨ ਸ਼ਕਤੀ ਦਾ ਬੈਠਿਆ ਜੀ ਨੇ ਸੋ ਆਪ ਸਭ ਚੈਨਲ ਵਾਲਿਆਂ ਦਾ ਵੀ ਬਹੁਤ-ਬਹੁਤ ਸਾਡੇ ਵੱਲੋਂ ਬਾਬਾ ਜੀ ਵੱਲੋਂ ਦਾਲ ਪੰਥ ਬਲੋ ਧੰਨਵਾਦ ਜੋ ਆਪ ਜੀ ਨੇ ਇੱਥੇ ਆਪਣੇ ਚਰਨ ਪਾਏ ਨੇ ਦਰਸ਼ਨ ਦਿੱਤੇ ਨੇ ਸੋ ਜੋ ਵੀ ਇੱਥੇ ਸੰਗਤਾਂ ਆਈਆਂ ਨੇ ਮੁਖੀ ਆਏ ਨੇ ਸਾਡੇ ਬਿਰਸਾ ਸਿੰਘ ਜੀ ਆਏ ਨੇਗੇ ਸਤਿਕਾਰਯੋਗ ਹਸਤੀ ਹੈ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐਨ ਆਰ ਆਈ ਸੰਗਤਾਂ ਜਿਹੜੀਆਂ ਬਾਹਰ ਵਿਦੇਸ਼ਾਂ 'ਚ ਨੇ ਤੁਸੀਂ ਜਮਾਂਗੇ ਉਹਨਾਂ ਨੂੰ ਵੀ ਇੱਕ ਅਪੀਲ ਕੀਤੀ ਜਾਵੇ ਕਿ ਜਿਹੜੀ ਕੰਮ ਦੀ ਸੇਵਾ ਬਾਬਾ ਜੀ ਨੂੰ ਇੱਥੇ ਜੋ ਬਣ ਰਿਹਾ ਵਾ ਸਾਰਾ ਮੈਦਾਨ ਹਸਪਤਾਲ ਵਾਸਤੇ ਜਾਂ ਨੌਜਵਾਨਾਂ ਦੇ ਉਹਦੇ ਵਾਸਤੇ ਜ਼ਰੂਰ ਉਹਦੇ ਵਾਸਤੇ ਤੁਹਾਨੂੰ ਬੇਨਤੀ ਹੈ ਕਿ ਬਾਬਾ ਜੀ ਦਾ ਖੁਦ ਜਾਂ ਜੋ ਨੰਬਰ ਹੈ ਬਾਬਾ ਜੀ ਤੁਸੀਂ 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 ਬੋਲ ਦੋ ਬਾਬਾ ਜੀ ਉਹਦੇ ਵਿੱਚ ਤੁਸੀਂ ਸੇਵਾ ਕਰ ਸਕਦੇ ਹੋਗੇ ਸੋ ਬਾਬਾ ਜੀ ਦੱਸ ਦੇਣਗੇ ਸਾਡਾ ਗੂਗਲ ਪੇ ਨੰਬਰ ਆਏਗਾ 97817 85083 97817 85083 ਇਹ ਜਿਹੜਾ ਵਾ ਮਿਸਲ ਦੇ ਨਾਂ ਤੇ ਕਾਊਂਟ ਆ ਬਾਬਾ ਸ਼ਾਮ ਸਿੰਘ ਟਾਰੀ ਦੇ ਨਾਂ ਤੇ ਕਾਊਂਟ ਆ ਕਿਸੇ ਵੀ ਸੇਵਾ ਪਾਣੀ ਕੰਮੀ ਹੋਵੇ ਇਮਾਰਤਾਂ ਵਾਸਤੇ ਬੱਚਿਆਂ ਨੂੰ ਪੜਾਉਣ ਵਾਸਤੇ ਗੁਰੂ ਦਾ ਵਿਰਸਾ ਜਿਹੜਾ ਘੋੜ ਦੌੜ ਕਰਦਾ ਵਾ ਘੋੜਿਆਂ ਵਾਸਤੇ ਜਾਂ ਲੰਗਰ ਪਾਣੀ ਵਾਸਤੇ ਜੇਂਦੀ ਵੀ ਸੇਵਾ ਕਰਨੀ ਹੋਵੇ ਇਸ ਕਾਉਂਟ ਵਿੱਚ ਜਿਹੜਾ ਮਿਸਲ ਬਾਬਾ ਸ਼ਾਮ ਸਿੰਘ ਕਾਰਜਨੀ ਦੇ ਨਾਮ ਦੇ ਪਾਉਂਗਾ ਨੰਬਰ ਆ 97817 82083 ਆਪ ਜੀ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਬੱਸਾਂ ਜਿਹੜੀਆਂ ਬੜੀਆਂ ਪਾਲ ਕੇ ਸਾਹਬ ਗੱਡੀਆਂ ਘੋੜੇ ਔਜਾਂ ਜਿੰਨਾ ਵੀ ਵਿਦਿਆਲਾ ਜਿੰਨਾ ਵੀ ਅੰਮ੍ਰਿਤਸਰਾਇਆ ਜਾ ਰਿਹਾ ਜਾਂ ਇਹਨਾਂ ਨੂੰ ਬੱਚਿਆਂ ਨੂੰ ਪੜਾਇਆ ਜਾਂਦਾ ਗਤਕਾ ਸਿਖਾਇਆ ਜਾਂਦਾ ਇਹ ਸਾਰਾ ਸੰਗਤਾਂ ਦੇ ਐਨ ਆਰ ਆਈ ਦੇ ਸਹਿਯੋਗ ਨਾਲ ਤੇ ਖਾਸ ਕਰਕੇ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਾਲਾ ਪ੍ਰਬੰਧਕ ਕਮੇਟੀ શ્રી ਅੰਬਰਸਰਾ ਸੱਤਰ ਸਹਿਬਾਨਾਂ ਵਾਸਤੇ ਤੇ ਪ੍ਰਧਾਨ ਭਗਵੰਦਰ ਸਿੰਘ ਧਾਮੀ ਤੇ ਹੋਰ ਸੱਤਰ ਦੇ ਮੈਂਬਰ ਸਾਹਿਬਾਂ ਦੇ ਸੰਯੋਗ ਦੇ ਨਾਲ ਇਹ ਸਾਰਾ ਕੰਮ ਚੱਲ ਰਿਹਾ ਤੇ ਇਕੱਲੇ ਦਾ ਕੋਈ ਇੱਥੇ ਨਹੀਂ ਹੈਗਾ ਨਾ ਕੋਈ ਜਾਇਦਾਦ ਸੀਗੀ ਪਿੱਛੇ ਨਾ ਹੋਣੀ ਗਾੜੀ ਜਾਇਦਾਦ ਆ ਤੇ ਇਹ ਜਿਹੜੇ ਡੇਰੇ ਬਣ ਰਹੇ ਨੇ ਇਹ ਸਾਰਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਅੰਬਰਸਰ ਜੀ ਦੇ ਸਹਿਯੋਗ ਨਾਲ ਮਿਲ ਰਿਹਾ ਹੁਣ ਇਸ ਵੇਲੇ ਜੇ ਸਹਿਯੋਗ ਅਸੀਂ ਪਾਲਦੇ ਆਂ ਜੇ ਮਿਲਣਾ ਚਾਹੀਦਾ ਤਾਂ ਅਸੀਂ ਸੰਗਤਾਂ ਗਾੜੀ ਵੀ ਇਹ ਬੇਨਤੀ ਕਰਦੇ ਆਂ ਜੇ ਆਪ ਜੀ ਵੱਲੋਂ ਵੀ ਕੋਈ ਸਹਿਯੋਗ ਮਿਲਦਾ ਮਿਸਲ ਸੀ ਦਬਾਬਾ ਸ਼ਾਮ ਸਿੰਘ ਟਾਰੀ ਤਰਨਤਾਲ ਨੂੰ ਤੇ ਕਾਉਂਡ ਦੇ ਵਿੱਚ ਸੇਵਾ ਪਾਈ ਜਾਵੇ ਕਿਸੇ ਨੂੰ ਸਿੱਧੀ ਆਪ ਦੀ ਸੇਵਾ ਦੇਣ ਦੀ ਲੋੜ ਨਹੀਂ ਸਿੱਧਾ ਕਾਉਂਡ ਦੇ ਵਿੱਚ ਆਇਆ ਜਾਵੇ ਨਾ ਸਰ ਕਾਉਂਟ ਇੱਕ ਵਾਰੀ ਚਾਹਾਂਗੇ ਦੱਸੋ ਜੀ ਇਹ 9781785083 ਜਿਹੜਾ ਕਾਉਂਡ ਹੈ ਇਹ ਬਾਬਾ ਸ਼ਾਮ ਸਿੰਘ ਟਾਰੀ ਦੇ ਹੈ ਤੇ ਨਾਂ ਸਾਡੇ ਤੇ ਚੱਲਦਾ ਵਾ ਬਾਬਾ ਸਤਨਾਮ ਸਿੰਘ ਮਜੂਦਾ ਮੁਖੀ ਆ ਮੈਂ ਇਸ ਕਰਕੇ ਦੁਬਾਰਾ ਵੇਰ ਵੇਰ ਕੇ ਦੱਸ ਰਿਆਂ ਕਿ ਜਿਹੜੀਆਂ ਬਿਲਡਿੰਗਾਂ ਬਣੀਆਂ ਐ ਰਕੀ ਸਾਰੀ ਇਹ ਸੈੱਡ ਪਈ ਆ ਪਿਛਲੇ ਸਾਲ ਜਿਹੜਾ ਸੀ ਇਹ ਤਿੰਨ ਕਮਰਿਆਂ ਦਾ ਬਣਿਆ ਗਿਆ ਸੀ ਤੇ ਹਾਲ ਜਿਹੜਾ ਵੱਡਾ ਵਾ ਬਹੁਤ ਵੱਡਾ ਹਾਲ ਆ ਜਿਹੜਾ ਜਾਮ ਨੂੰ ਤੇ ਦਿਖਾਈ ਦੇ ਰਿਹਾ ਵਾ ਇਹਦੇ ਵੱਡੇ ਬਹੁਤ ਵੱਡਾ ਜਿਹੜਾ ਕਰੋੜਾਂ ਦੇ ਨਾਲ ਲੱਗਣਾ 6 ਮੰਜ਼ਲੀ ਜਿਹੜਾ ਇਹ ਗੁਰਦੁਆਰਾ ਉੱਪਰ ਬਣਨਾ ਤੇ ਇੱਥੇ ਜਿੱਦਾਂ ਮਹਿਤੀਆਣਾ ਸਾਹਿਬ ਘੋੜੇ ਬਣੇ ਨੇ ਇਸੇ ਤਰ੍ਹਾਂ ਸਾਰਾ ਸਾਡਾ ਬਤੇ ਅੱਲਾ ਜਿਹੜਾ ਵਾ ਜਿੱਦਾਂ ਇੰਡੀਆ ਗੇਟ ਤੇ ਬਾਬਾ ਸ਼ਾਮ ਸਿੰਘ ਟਾਰੀ ਦਾ ਬੁੱਤ ਪਾਦਾ ਇਸੇ ਤਰ੍ਹਾਂ ਅਸੀਂ ਵੀ ਇਹ ਵਿਰਸੇ ਨੂੰ ਵਧਾਉਣ ਦੇ ਬਾਰੇ ਤੇ ਸੰਗਤਾਂ ਨੂੰ ਦਰਸ਼ਨ ਕਰਨ ਆਨ ਆਰ ਆਈ ਜਿਹੜੀਆਂ ਬਾਗਾ ਬਾੜੇ ਟਾਰੀ ਤੇ ਜਾਂਦੇ ਦਰਸ਼ਨ ਕਰਨ ਤੇ ਜਿੱਥੇ ਬਾਬਾ ਸ਼ਾਮ ਸਿੰਘ ਟਾਰੀ ਦਾ ਅਜੂਬਾ ਦਰਸ਼ਨ ਕਰਦੇ ਨੇ ਉੱਥੇ ਸਾਡੇ ਕੋਲ ਵੀ ਇਹ ਡੇਰੇ ਤੇ ਆਣ ਕੇ ਘੋੜੇ ਤੇ ਫੌਜਾਂ ਦੇ ਸ਼ਹੀਦ ਪ੍ਰਾਣੇ ਨੇ ਉਹਨਾਂ ਦੇ ਦਰਸ਼ਨ ਕਰਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਬੇਨਤੀ ਸਾਡੀ ਹੋਰ ਹੈ ਕਈ ਵਾਰ ਨਾ ਭਲੇਖਾ ਪੈ ਜਾਂਦਾ ਵੀ ਕਿਸੇ ਪੈਸੇ ਮੰਗਦੇ ਨੇ ਉਹ ਇਸ ਦੇ ਵਿੱਚ ਆਇਆ ਕਿ ਵੀ ਅਸੀਂ ਵਿਦਿਆਲੇ ਵਾਸਤੇ ਪੈਸੇ ਮੰਗ ਰਹੇ ਜੇ ਕੋਈ ਵੀ 1-1 ਰੁਪਿਆ ਵੀ ਬਾਹਰੋਂ ਆਉਂਦਾ ਤਾਂ ਉਹ ਬਾਬਾ ਜੀ ਬੋਲੋ ਤੇ ਸਾਡੇ ਬੋਲੋ ਕੋਈ ਵੀ ਚੀਜ਼ ਉਸਾਰੀ ਹੁੰਦੀ ਆ ਕਿੱਥੇ ਰੁਪਿਆ ਖਰਚ ਹੋਇਆ ਕਿੱਥੋਂ ਰੁਪਿਆ ਆਇਆ ਉਹ ਸਾਰਾ ਕੋਸ਼ ਸੋਸ਼ਲ ਮੀਡੀਆ ਤੇ ਸਾਰਾ ਕੁਝ ਉਹਨਾਂ ਨੂੰ ਬਕਾਇਦਾ ਦੱਸਿਆ ਜਾਊਗਾ ਕਿਉਂਕਿ ਸਾਨੂੰ ਪਤਾ ਹੈ ਕਿ ਕਈ ਚੀਜ਼ਾਂ ਦੇ ਨਾਲ ਦੇ ਸੇਵਾ ਦੇ ਨਾਂ ਤੇ ਠੱਗੀਆਂ ਬਹੁਤ ਜ਼ਿਆਦਾ ਬਚ ਰਹੀਆਂ ਨੇ ਤਾਂ ਕਰਕੇ ਬਾਹਰਲੇ ਲੋਕਾਂ ਦਾ ਵਿਸ਼ਵਾਸ ਉੱਠਿਆ ਹੋਇਆ ਹੈਗਾ ਸੋ ਜਿਹੜਾ ਵੀ ਪੈਸਾ ਆਊਗਾ ਬਾਬਾ ਜੀ ਵੱਲੋਂ ਜਾਂ ਸਾਡੇ ਵੱਲੋਂ ਅਸੀਂ ਉਹਦੀ ਕੱਲੀ-ਕੱਲੀ ਚੀਜ਼ ਦਾ ਕਿੱਥੇ ਲੱਗਿਆ ਤੇ ਕੀ-ਕੀ ਖਰਚਾ ਉਹ ਬਾਬਾ ਜੀ ਵੱਲੋਂ ਦੱਸਿਆ ਜਾਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਦੁਕਾਨ ਆਪ ਰੁਪਿਆ ਆਗਾ